ਇਹ ਲੇਡੀਜ਼ ਵੀ ਆ ਨਾ?
ਹਾਂਜੀ, ਲੇਡੀਜ਼।
ਕਿੰਨੇ ਦੀ? 500 ਦੀ?
ਹਾਂਜੀ, 500।
ਤੇ ਜੈਂਟਸ, ਇਹ ਲੇਡੀਜ਼ ਆ ਸਾਰੀਆਂ?
ਹਾਂਜੀ, ਜੈਂਟਸ ਵੀ ਚਾਹੀਦਾ।
ਹੈਂ?
ਜੈਂਟਸ ਚਾਹੀਦਾ।
ਲੋ ਜੀ, ਤੇ ਇੱਧਰ ਵੀ ਛੋਟੇ ਬੱਚਿਆਂ ਦੇ ਕੱਪੜੇ ਆ। ਤੇ ਇਹ ਦੇਖੋ ਜੀ, ਇੱਧਰ ਵੀ ਛੋਟੇ ਬੱਚਿਆਂ ਦੇ ਕੱਪੜੇ, ਜਿੱਦਾਂ ਸਾਰਾ 555। ਲੋ ਜੀ, ਇੱਧਰ ਇਸ ਤਰ੍ਹਾਂ ਦੀਆਂ ਰਜਾਈਆਂ ਵੀ ਦੇਖੋ, ਛੋਟੇ ਬੱਚਿਆਂ ਦੀਆਂ ਰਜਾਈਆਂ ਤੁਹਾਨੂੰ ਮਿਲ ਜੂਗੀਆਂ, ਕਲਰ ਤੁਹਾਨੂੰ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ manchaha bazar ਤੇ ਇੱਥੇ ਤੁਹਾਨੂੰ ਦਿਖਾਵਾਂਗੇ ਮਟੀਰੀਅਲ ਸਾਰਾ ਦਿਖਾਵਾਂਗੇ, ਪਰਦੇ ਵਗੈਰਾ ਦਿਖਾਵਾਂਗੇ, ਸੋਫਿਆਂ ਦੇ ਕਵਰ, ਬੈੱਡ ਦੀਆਂ ਬੈੱਡ ਸ਼ੀਟ ਦਿਖਾਵਾਂਗੇ, ਬੱਚਿਆਂ ਦੇ ਕੱਪੜੇ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਚਲੋ ਜੀ, ਤੁਹਾਨੂੰ ਦਿਖਾਉਂਦੇ ਆ ਪਰਦੇ, ਬੱਚਿਆਂ ਦੇ ਕੱਪੜੇ, ਜੈਂਟਸ ਕੱਪੜੇ, ਲੇਡੀਜ਼ ਕੱਪੜੇ ਔਰ ਬੱਚਿਆਂ ਦੇ ਕੱਪੜੇ, ਗਰਮ ਕੱਪੜੇ ਸਾਰੇ ਦਿਖਾਵਾਂਗੇ। ਇਹਦੇ ਵੀਡੀਓ ਨਾਲ ਬਣੇ ਰਹੋ। ਚਲੋ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਹਾਂਜੀ, ਇੱਧਰ ਜੈਂਟਸ ਪਜਾਮੇ ਲੱਗੇ ਹੋਏ ਆ, ਇੱਧਰ 200-200 ਨੂੰ ਗਰਮ ਪਜਾਮੇ ਆ ਲੱਗੇ ਹੋਏ ਤੇ ਦੇਖ ਸਕਦੇ ਆ ਜੋ ਵੀ ਰੇਟ ਉਹਦਾ ਹਾਫ ਰੇਟ ਵਾ। ਤੇ ਇੱਧਰ ਪਜਾਮੇ ਹੈਗਾ ਆ ਜਿੱਦਾਂ ਇਹ 700 ਰੁਪਏ ਤੇ ਇਹਦਾ ਹਾਫ ਰੇਟ ਵਾ। ਇਹ ਮੋਟੇ ਪਜਾਮੇ ਆ ਸਰਦੀਆਂ ਵਾਲੇ, ਜੈਂਟਸ ਪਜਾਮੇ ਦਿਖਾ ਰਹੇ ਆ ਜੀ। ਇੱਧਰ ਜੈਂਟਸ ਪਜਾਮੇ ਆ, ਇਹਨਾਂ ਦੇ ਜਿੱਦਾਂ ਵੱਖ ਵੱਖ ਰੇਟ ਵਾ, ਤੁਸੀਂ ਦੇਖ ਸਕਦੇ ਆ। ਇਹ ਸਾਰੇ ਜੈਂਟਸ ਪਜਾਮੇ ਆ ਤੇ ਇਹਨਾਂ ਦੇ ਜੋ ਰੇਟ ਲਿਖੇ ਹੋਏ ਆ ਉਹਨਾਂ ਦਾ ਹਾਫ ਰੇਟ ਲੱਗੂਗਾ ਜੀ। ਜਿੱਦਾਂ ਇਹ 700 ਰੁਪਇਆ ਆ, 700 ਰੁਪਇਆ ਆ, ਇਹਦਾ ਹਾਫ ਰੇਟ ਹੀ ਲੱਗੂਗਾ ਜੀ ਪਜਾਮਿਆਂ ਦਾ। ਜੈਂਟਸ ਪਜਾਮੇ ਆ, ਹਰ ਇੱਕ ਕਲਰ ਜੈਂਟਸ ਪਜਾਮਿਆਂ 'ਚ ਮਿਲ ਜੂਗੇ ਤੁਹਾਨੂੰ। ਤੇ ਜੋ ਵੀ ਰੇਟ ਵਾ ਇਹਨਾਂ ਦਾ ਹਾਫ ਰੇਟ ਲੱਗੂਗਾ ਜੈਂਟਸ ਪਜਾਮਿਆਂ ਦਾ। ਤੇ ਇੱਧਰ ਜੈਂਟਸ ਜੈਕਟਾਂ ਆ ਤੇ ਜੋ ਰੇਟ ਉੱਤੇ ਲਿਖਿਆ ਹੋਇਆ ਉਹਦਾ ਹਾਫ ਰੇਟ ਵਾ, 50% ਡਿਸਕਾਊਂਟ ਵਾ। ਤੇ ਇਸ ਤਰ੍ਹਾਂ ਦੀ ਹੁੱਡੀਆਂ ਤੁਹਾਨੂੰ ਮਿਲ ਜੂਗੀਆਂ, ਜੈਕਟਾਂ, ਹੁੱਡੀਆਂ। ਤੇ ਦੇਖ ਸਕਦੇ ਆ ਗਰਮ ਆ ਬਿਲਕੁਲ। ਇਹ ਦੇਖੋ, ਆਲੇ ਦੁਆਲੇ ਦੋ ਪੋਕਟਾਂ ਵੀ ਹੈਗੀਆਂ, ਬਿਲਕੁਲ ਗਰਮ ਆ ਤੇ ਅੰਦਰੋਂ ਵੀ ਦੇਖ ਸਕਦੇ ਆ। ਤੇ ਜੋ ਇਹਦਾ ਰੇਟ ਉਹਦਾ ਹਾਫ ਰੇਟ ਲੱਗੂਗਾ, ਜਿੱਦਾਂ ਇੱਥੇ ਲਿਖਿਆ ਹੋਇਆ ਆ। ਸਾਈਜ਼ ਤੁਹਾਨੂੰ ਹਰ ਇੱਕ ਮਿਲ ਜੂਗਾ, 1100-1100 ਰੁਪਏ ਲਿਖਿਆ ਹੋਇਆ ਰੇਟ, ਸਾਈਜ਼ ਹਰ ਇੱਕ ਮਿਲ ਜੂਗਾ ਤੁਹਾਨੂੰ। ਤੇ ਇਸ ਤਰ੍ਹਾਂ ਤੁਹਾਨੂੰ ਹੁੱਡੀਆਂ ਮਿਲ ਜੂਗੀਆਂ ਤੇ ਹਰ ਇੱਕ ਕਲਰ ਮਿਲ ਜੂਗਾ। ਜਿੱਦਾਂ ਇਹ ਕਲਰ ਦੇਖੋ, ਕਲਰ ਵੀ ਹਰ ਇੱਕ ਤੁਹਾਨੂੰ ਮਿਲ ਜੂਗਾ। ਤੇ ਦੇਖੋ, ਕਲਰ ਹਰ ਇੱਕ ਤਰ੍ਹਾਂ ਦੇ ਮਿਲ ਜੂਗੇ ਹੁੱਡੀਆਂ ਦੇ। ਜੋ ਪ੍ਰਾਈਸ ਲਿਖੇ ਹੋਏ ਆ ਉਹਦਾ ਹਾਫ ਰੇਟ ਵਾ ਜੀ, 1100 ਰੁਪਇਆ ਤੇ ਇਹਦਾ 550 ਆ ਰੇਟ।
ਇੱਧਰ ਵੀ ਤੁਹਾਨੂੰ ਜੈਕਟਾਂ ਮਿਲ ਜੂਗੀਆਂ, 1100-1100 ਰੁਪਏ ਰੇਟ ਲਿਖਿਆ ਹੋਇਆ ਤੇ ਦੇਖ ਸਕਦੇ ਆ। ਤੇ ਇਹਦਾ ਅੱਧਾ ਰੇਟ ਲੱਗੂਗਾ ਜੋ ਵੀ ਇਹਦਾ ਉੱਤੇ ਰੇਟ ਵਾ। ਇਹ ਵੀ ਜੈਂਟਸ ਹੀ ਆ ਜੈਕਟਾਂ ਸਾਰੀਆਂ, ਤੇ ਤੁਹਾਨੂੰ ਇੱਥੇ ਜੈਂਟਸ ਜੈਕਟਾਂ ਹਰ ਇੱਕ ਤਰ੍ਹਾਂ ਦੀਆਂ ਮਿਲ ਜੂਗੀਆਂ, ਦੇਖ ਸਕਦੇ ਆ। ਤੇ ਇਹਨਾਂ ਦਾ ਵੀ 1100-1100 ਰੁਪਏ ਰੇਟ ਲਿਖਿਆ ਹੋਇਆ, ਤੇ ਇਹਦਾ ਜੋ 1100 ਰੇਟ ਲਿਖਿਆ ਉਹਦਾ ਹਾਫ ਰੇਟ ਲੱਗੂਗਾ ਤੁਹਾਨੂੰ ਜੈਕਟਾਂ ਦਾ। ਤੇ ਹਰ ਇੱਕ ਤਰ੍ਹਾਂ ਦੀਆਂ ਜੈਕਟਾਂ ਮਿਲ ਜੂਗੇ ਇੱਥੇ ਤੁਹਾਨੂੰ। ਇਹ ਦੇਖੋ, ਇਸ ਤਰ੍ਹਾਂ ਦੀਆਂ ਜੈਕਟਾਂ ਆ ਤੇ ਗਰਮ ਜੈਕਟਾਂ ਆ। ਇਹਦਾ ਜਿੱਦਾਂ 1200 ਰੁਪਏ ਰੇਟ ਲਿਖਿਆ ਤੇ ਇਹਦਾ ਅੱਧ ਲੱਗੂਗਾ ਤੁਹਾਨੂੰ। ਜੇ 1200 600 ਲੱਗੂ, 1100 550 ਲੱਗੂ, ਜੇ 1800 ਹੈ। ਦੇਖੋ, ਇਸ ਤਰ੍ਹਾਂ ਇਹਦਾ ਹਾਫ ਹਾਫ ਰੇਟ ਲੱਗੂਗਾ। ਇਹ ਜੈਕਟਾਂ ਇਸ ਤਰ੍ਹਾਂ ਹੀ ਜੈਕਟਾਂ ਇਹੋ ਗਰਮਾਂ ਜੈਂਟਸ ਜੈਕਟਾਂ, ਤੇ ਜੋ ਵੀ ਇਹਦਾ ਰੇਟ ਆ ਉਹਦਾ ਹਾਫ ਰੇਟ ਲੱਗੂਗਾ ਤੁਹਾਨੂੰ ਜੈਕਟਾਂ ਦਾ। ਦੇਖੋ ਜੀ, ਜਿੱਦਾਂ 1800-1800, 900-900 ਰੁਪਏ, 1100 ਲਿਖਿਆ ਆ ਤੇ 550, 500-500 ਚ ਜੈਂਟਸ ਜੈਕਟਾਂ ਆ। ਤੇ ਇੱਧਰ ਤੁਹਾਨੂੰ ਛੋਟੇ ਬੱਚਿਆਂ ਦੇ ਪਜਾਮੇ ਵੀ ਮਿਲ ਜੂਗੇ। ਤੇ ਇੱਧਰ ਲਿਖੇ ਹੋਏ ਆ ਰੇਟ ਵੀ, ਨਾਲ ਨਾਲ ਰੇਟ ਵੀ ਲਿਖਿਆ ਹੋਇਆ, ਜਿੱਦਾਂ 34 ਨੰਬਰ, ਇਸ ਤਰ੍ਹਾਂ 34 ਨੰਬਰ 'ਚ ਛੋਟੇ ਬੱਚਿਆਂ ਦੇ ਤੁਹਾਨੂੰ ਹੈ ਨਾ ਟਰਾਊਜ਼ਰ ਵੀ ਮਿਲ ਜੂਗੇ। ਤੇ ਦੇਖ ਸਕਦੇ ਆ, ਇਸ ਤਰ੍ਹਾਂ ਗਰਮ ਟਰਾਊਜ਼ਰ ਵੀ ਮਿਲ ਜੂਗੇ ਇਸ ਤਰ੍ਹਾਂ ਦੇ। ਤੇ ਜੇ ਇਸ ਤਰ੍ਹਾਂ ਦੇ ਲੈਣੇ ਆ ਤੇ ਇਹ ਵੀ ਮਿਲ ਜੂਗੇ ਤੁਹਾਨੂੰ। ਤੇ ਛੋਟੇ ਬੱਚਿਆਂ ਦੇ ਵੀ ਤੁਹਾਨੂੰ ਪਜਾਮੇ ਵਗੈਰਾ ਇੱਥੇ ਮਿਲ ਜਾਣੇ ਆ। ਤੇ 34 ਨੰਬਰ 'ਚ ਤਾਂ ਇੱਥੇ ਲਿਖਿਆ ਹੋਇਆ 34 ਨੰਬਰ ਆ, ਤੇ 34 ਨੰਬਰ ਹੈ, ਦੇਖੋ ਲਿਖਿਆ ਹੋਇਆ 34 ਨੰਬਰ। ਤੇ ਤੁਹਾਨੂੰ ਕੱਪੜੇ ਕਾਫੀ ਮਿਲ ਜੂਗੇ ਇੱਥੇ ਜੀ ਛੋਟੇ ਬੱਚਿਆਂ ਦੇ ਵੀ ਜੀ, ਦੇਖ ਸਕਦੇ ਆ। ਤੇ ਇੱਧਰ ਵੀ ਛੋਟੇ ਬੱਚਿਆਂ ਦੇ ਕੱਪੜੇ ਆ। ਤੇ ਇਹ ਦੇਖੋ ਜੀ, ਇੱਧਰ ਵੀ ਛੋਟੇ ਬੱਚਿਆਂ ਦੇ ਕੱਪੜੇ, ਜਿੱਦਾਂ ਸਾਰਾ 555 ਰੇਟ ਲਿਖਿਆ ਤੇ ਇਹਦਾ ਅੱਧ ਵਾ, ਹਾਫ ਰੇਟ ਲੱਗੂਗਾ। ਜਿਸ ਤਰ੍ਹਾਂ ਇਹ ਵੀ ਆ 500 ਰੁਪਏ ਰੇਟ ਲਿਖਿਆ ਆ, ਤੇ ਦੇਖ ਸਕਦੇ ਇੱਧਰ 500 ਰੁਪਏ ਰੇਟ ਲਿਖਿਆ, ਇਹਦਾ ਹਾਫ ਰੇਟ ਲੱਗੂਗਾ, 50% ਡਿਸਕਾਊਂਟ ਤੇ ਆ ਬੱਚਿਆਂ ਦੇ ਕੱਪੜੇ ਇਸ ਤਰ੍ਹਾਂ ਦੇ ਦੇਖ ਸਕਦੇ ਆ। ਇਹ ਦੇਖੋ, ਇਹ ਦੇਖੋ ਡਿਸਕਾਊਂਟ 50% ਡਿਸਕਾਊਂਟ ਤੇ manchaha bazar 50% ਡਿਸਕਾਊਂਟ ਤੇ ਲੱਗੇ ਹੋਏ ਆ ਕੱਪੜੇ। ਇਹ ਛੋਟੇ ਬੱਚਿਆਂ ਦੇ ਕੱਪੜੇ ਤੁਹਾਨੂੰ ਦਿਖਾ ਰਹੇ ਹਾਂ, ਜਿੱਦਾਂ ਇਹ 600 ਰੇਟ ਲਿਖਿਆ ਆ ਤੇ ਇਹ 'ਤੇ ਹਾਫ ਰੇਟ 300 ਲੱਗੂਗਾ। ਤੇ ਇਹ ਸਾਰੇ ਛੋਟੇ ਬੱਚਿਆਂ ਦੇ, ਇਹ ਕਿੰਨੇ ਨੰਬਰ ਤੇ ਤੱਕ ਵਾ ਬੱਚਿਆਂ ਦੇ? ਇਹ ਦੇਖੋ 24 ਲਿਖਿਆ ਹੈ। ਤੇ ਇਹ ਸਾਰੇ ਜੋ ਵੀ ਰੇਟ ਉੱਤੇ ਲਿਖੇ ਹੋਏ 500 ਆ, 500 ਆ, ਇਹਦਾ ਹਾਫ ਲੱਗੂਗਾ। ਜੋ ਵੀ ਜੇ 500 ਆ, 250 ਦਾ, ਜੇ 700 ਦਾ ਆ ਤੇ ਇਹ 350 ਦਾ, ਇਸ ਤਰ੍ਹਾਂ ਰੇਟ ਲਿਖੇ ਹੋਏ ਆ। ਸਾਰੇ ਬੱਚਿਆਂ ਦੇ ਕੱਪੜੇ ਆ, ਸਾਰੇ ਤੁਹਾਨੂੰ ਦਿਖਾ ਰਹੇ। ਤੇ ਜੋ ਉੱਤੇ 50% ਡਿਸਕਾਊਂਟ ਚੱਲਦਾ, ਜੋ ਰੇਟ ਵਾ ਉਹਦਾ ਅੱਧਾ ਅੱਧਾ ਰੇਟ ਲੱਗੂਗਾ। ਜਿਸ ਤਰ੍ਹਾਂ ਇਹ ਛੋਟੇ ਬੱਚਿਆਂ ਦੇ ਵੀ ਕੱਪੜੇ ਆ ਤੇ 500-500 ਰੁਪਏ, 550 ਤੇ ਇਹਦਾ ਅੱਧਾ ਅੱਧਾ ਰੇਟ ਲੱਗੂਗਾ। ਸਰਦੀਆਂ ਦੇ ਕੱਪੜੇ ਵੀ ਤੁਹਾਨੂੰ ਮਿਲ ਜੂਗੇ ਇੱਥੇ ਬੱਚਿਆਂ ਦੇ, ਦੇਖ ਸਕਦੇ ਆ। ਇਸ ਤਰ੍ਹਾਂ ਸਰਦੀਆਂ ਦੇ ਕੱਪੜੇ ਬੱਚਿਆਂ ਦੇ ਮਿਲ ਜੂਗੇ। ਤੇ ਇਹ ਦੇਖੋ ਜੀ, ਤੇ ਇੱਧਰ ਵੀ ਲਿਖਿਆ ਹੋਇਆ, ਜਿੱਦਾਂ ਵੱਖ ਵੱਖ ਰੇਟ ਵੀ ਵੱਖ ਵੱਖ ਲਿਖੇ ਹੋਏ ਆ। ਤੇ 700 ਰੁਪਇਆ, 650 ਆ, ਦੇਖ ਸਕਦੇ ਤੁਸੀਂ। ਤੇ ਰੇਟ ਇਹਦੇ ਅੱਧਾ ਅੱਧਾ ਰੇਟ ਲੱਗੂਗਾ, ਜੋ 700 ਆ, 350, 600, 300 ਲੱਗੂਗਾ। ਇਸ ਤਰ੍ਹਾਂ ਤੁਹਾਨੂੰ ਛੋਟੇ ਬੱਚਿਆਂ ਦੇ ਕੱਪੜੇ ਮਿਲ ਜੂਗੇ। ਕਾਫੀ ਲੱਗੇ ਹੋਏ ਆ ਛੋਟੇ ਬੱਚਿਆਂ ਦੇ ਕੱਪੜੇ ਵੀ। ਤੇ ਇੱਧਰ ਵੀ ਤੁਹਾਨੂੰ ਹੁੱਡੀਆਂ ਵਗੈਰਾ ਵੀ ਮਿਲ ਜੂਗੀਆਂ। ਤੇ ਇਸ ਤਰਫ ਵੀ ਇੱਧਰ 550 ਦੇ ਲੱਗੇ ਹੋਏ ਆ। ਤੇ ਕੱਪੜੇ ਇਸ ਤਰ੍ਹਾਂ ਬੱਚਿਆਂ ਦੇ ਸਾਰੇ ਕੱਪੜੇ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਬੱਚਿਆਂ ਦੇ ਕੱਪੜੇ ਮਿਲ ਜੂਗੇ। ਇਹ ਦੇਖੋ ਜੀ, ਇਹ 32 ਨੰਬਰ 'ਚ ਵਾ, ਇਹ ਹੈਗਾ 700 ਪ੍ਰਾਈਸ ਤੇ ਇਹਦਾ ਅੱਧਾ ਰੇਟ ਲੱਗੂਗਾ। ਜਿਸ ਜੋ ਜੋ ਰੇਟ ਵਾ 650, ਅੱਧਾ ਰੇਟ ਲੱਗੂਗਾ। ਜੋ ਜੋ ਰੇਟ ਵਾ ਉਹਦਾ ਹਾਫ ਰੇਟ ਲੱਗੂਗਾ। ਇੱਧਰ ਵੀ ਕੱਪੜੇ ਆ ਗਏ ਬੱਚਿਆਂ ਦੇ ਸਾਰੇ, ਤੁਹਾਨੂੰ ਬੱਚਿਆਂ ਦੇ ਕੱਪੜੇ ਹੀ ਇੱਧਰ ਦਿਖਾ ਰਹੇ। ਤੇ ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਇਹ ਸਾਰੇ ਬੱਚਿਆਂ ਦੇ ਕੱਪੜੇ ਤੁਹਾਨੂੰ ਦਿਖਾ ਰਹੇ ਆ। ਇਹ ਦੇਖੋ ਜੀ, ਜੋ ਰੇਟ ਵਾ ਉਹਦਾ ਹਾਫ ਰੇਟ ਲੱਗੂਗਾ। ਇਸ ਤਰ੍ਹਾਂ ਛੋਟੇ ਇੱਧਰ ਗਰਲਸ ਦੇ ਵੀ ਤੇ ਦੇਖ ਸਕਦੇ ਸਾਹਮਣੇ ਇਸ ਤਰ੍ਹਾਂ ਲੱਗੇ ਹੋਏ ਆ ਕੱਪੜੇ ਤੁਸੀਂ। ਲਓ ਜੀ, ਤੇ ਇਹ ਤਾਂ ਦਿਖਾਏ ਛੋਟੇ ਬੱਚਿਆਂ ਦੇ ਕੱਪੜੇ ਤੁਹਾਨੂੰ ਦਿਖਾ ਰਹੇ ਆ। ਇੱਧਰ ਲੇਡੀਜ਼ ਪਜਾਮੇ ਆ ਗਏ, 600 ਰੇਟ ਵਾ, ਇਹਦਾ ਹਾਫ ਰੇਟ ਲੱਗੂਗਾ। ਇਹ ਗਰਮ ਪਜਾਮੇ ਆ, ਲੇਡੀਜ਼ ਗਰਮ ਪਜਾਮੇ ਆ। ਤੇ ਦੇਖ ਸਕਦੇ ਰੰਗ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਰੰਗ ਵੀ ਮਿਲ ਜੂਗਾ। ਜੇ ਇਹਦੇ ਨਾਲ ਤੁਹਾਨੂੰ ਪੋਕਟ ਵੀ ਮਿਲ ਜੂਗੀ ਤੇ ਪੋਕਟ ਵੀ ਨਾਲ ਲੱਗੀਆਂ ਹੋਈਆਂ ਆ। ਤੇ ਇੱਧਰ ਵੀ 600-600 ਰੁਪਏ ਰੇਟ ਲਿਖਿਆ ਹੋਇਆ ਤੇ ਇਹਦਾ ਹਾਫ ਰੇਟ ਵਾ 300। ਲੇਡੀਜ਼ ਪਜਾਮੇ ਆ ਤੇ ਦੇਖ ਸਕਦੇ ਆ। ਤੇ ਇੱਧਰ ਵੀ 650 ਰੇਟ ਵਾ, ਇਹ ਵੀ ਲੇਡੀਜ਼ ਪਜਾਮੇ ਆ। ਤੇ ਇੱਧਰ ਪੈਂਟਾਂ ਵਗੈਰਾ ਆ ਗਈਆਂ 800 ਰੁਪਏ, 700। ਇੱਧਰ ਹਰ ਇੱਕ ਤਰ੍ਹਾਂ ਦੇ ਤੁਹਾਨੂੰ ਕੱਪੜੇ ਮਿਲ ਜੂਗੇ, ਲੇਡੀਜ਼ ਵੀ, ਜੈਂਟਸ ਵੀ ਔਰ ਬੱਚਿਆਂ ਦੇ ਕੱਪੜੇ ਵੀ। ਜਿੱਦਾਂ ਇੱਥੇ ਵੀ ਰੇਟ ਲਿਖੇ ਹੋਏ ਆ 600 ਤੇ ਇਹਨਾਂ ਦੇ ਹਾਫ ਹਾਫ ਰੇਟ ਲੱਗੂਗੇ। ਜੇ 600 ਹਾਫ ਹਾਫ ਰੇਟ ਲੱਗੂਗੇ। ਇਸ ਤਰ੍ਹਾਂ ਲੇਡੀਜ਼ ਪਜਾਮੇ ਤੁਹਾਨੂੰ ਮਿਲ ਜੂਗੇ ਤੇ ਦੇਖ ਸਕਦੇ ਆ। ਤੇ ਇਹ 400 ਚੋਂ ਆ, ਇਹ 200 'ਚ ਤੁਹਾਨੂੰ ਪਜਾਮਾ ਮਿਲੂਗਾ, ਲੇਡੀਜ਼ ਪਜਾਮਾ। ਇਹ 200-200 ਨੂੰ ਦੇਖ ਸਕਦੇ ਸਾਹਮਣੇ 200-200 ਨੂੰ ਪਜਾਮਾ ਮਿਲੂਗਾ ਤੁਹਾਨੂੰ। ਤੇ ਇੱਥੇ ਸਾਰੇ ਲਿਖੇ ਹੋਏ ਆ, ਰੇਟ ਉੱਤੇ ਲਿਖੇ ਹੋਏ ਆ ਤੁਸੀਂ, ਤੇ ਉਹਦਾ ਹਾਫ ਰੇਟ ਵਾ ਜੋ ਵੀ ਲੱਗੇ ਹੋਏ ਆ। ਲੋ ਜੀ, ਇੱਥੇ ਹੁਸ਼ਿਆਰਪੁਰ ਆਸ਼ੀਰਵਾਦ ਬੁਟੀਕ ਹੁਸ਼ਿਆਰਪੁਰ 'ਚ ਇਹ ਲੱਗੀ ਹੋਈ ਆ ਸੇਲ, 500-500 ਰੁਪਏ ਜੈਕਟ, ਜੈਂਟਸ ਜੈਕਟਾਂ ਆ, ਦੇਖ ਸਕਦੇ ਤੁਸੀਂ, 500-500 ਰੁਪਏ ਜੈਕਟਾਂ ਆ ਜੀ। ਲੋ ਜੀ, 500-500 ਰੁਪਏ ਜੈਕਟ ਲੱਗੀ ਹੋਈ ਆ ਜੀ। ਇੱਧਰ ਵੀ ਲੇਡੀਜ਼ ਕੋਟੀਆਂ ਸੇਲ ਲੱਗੀ ਹੋਈ ਆ।
ਲੋ ਜੀ, ਇੱਧਰ 550-500 ਨੂੰ ਸੇਲ ਲੱਗੀ ਹੋਈ ਆ ਲੇਡੀਜ਼ ਕੋਟੀਆਂ ਦੀ। ਇੱਧਰ 550-500 ਲੇਡੀਜ਼ ਕੋਟੀਆਂ ਆ, ਸੇਲ ਲੱਗੀ ਹੋਈ ਹੈ, ਦੇਖ ਸਕਦੇ ਤੁਸੀਂ। 550 ਲੇਡੀਜ਼ ਕੋਟੀਆਂ ਸੇਲ ਲੱਗੀ ਹੋਈ ਆ, ਦੇਖ ਸਕਦੇ ਆ। ਤੇ ਕਲਰ ਸਾਰੇ ਮਿਲ ਜੂਗੇ ਤੁਹਾਨੂੰ, ਦੇਖੋ। ਦੇਖੋ ਜੀ। ਤੇ ਲੱਗੀ ਹੋਈ ਆ ਲੇਡੀਜ਼ ਕੋਟੀਆਂ ਸੇਲ 550-500 ਦੀ। ਕਾਫੀ ਕਲਰ ਵਾ, ਦੇਖ ਸਕਦੇ ਆ। ਲੇਡੀਜ਼ ਕੋਟੀਆਂ, ਸ਼ੋਰਟ ਵੀ ਕੋਟੀਆਂ ਮਿਲ ਜੂਗੀ ਲੇਡੀਜ਼, ਵੱਡੀਆਂ ਵੀ ਮਿਲ ਜੂਗੀ, ਸ਼ੋਰਟ 'ਚ ਵੀ ਮਿਲ ਜੂਗੀ। ਲੇਡੀਜ਼ ਕੋਟੀਆਂ ਸੇਲ ਲੱਗੀ ਹੋਈ ਆ। ਇਹ ਲੇਡੀਜ਼ ਵੀ ਆ ਨਾ?
ਹਾਂਜੀ, ਲੇਡੀਜ਼।
ਕਿੰਨੇ ਦੀ? 500 ਦੀ?
ਹਾਂਜੀ, 500।
ਤੇ ਜੈਂਟਸ, ਇਹ ਲੇਡੀਜ਼ ਆ ਸਾਰੀਆਂ?
ਹਾਂਜੀ, ਜੈਂਟਸ ਵੀ ਚਾਹੀਦਾ।
ਹੈਂ?
ਜੈਂਟਸ ਚਾਹੀਦਾ।
ਲੋ ਜੀ, ਇੱਥੇ ਲੇਡੀਜ਼ ਜੈਕਟਾਂ ਦੀ ਸੇਲ ਲੱਗੀ ਹੋਈ ਆ, 500-500 ਨੂੰ ਲੱਗੀ ਹੋਈਆਂ, ਨਾਲ ਹੀ ਟੋਪੀਆਂ ਮਿਲ ਜੂਗੀ ਲੇਡੀਜ਼, ਕਲਰ ਵੀ ਤੁਹਾਨੂੰ ਮਿਲ ਜੂਗੇ। ਹੁਸ਼ਿਆਰਪੁਰ ਦੇ ਵਿੱਚ ਮੋਟੀਆਂ ਕੋਟੀਆਂ ਦੀ, ਲੇਡੀਜ਼ ਕੋਟੀਆਂ ਦੀ ਸੇਲ ਲੱਗੀ ਹੋਈ ਆ, 500-500 ਰੁਪਏ। ਪਜਾਮਿਆਂ ਦੀ ਸੇਲ ਲੱਗੀ ਹੋਈ ਆ, ਮੋਟੇ ਪਜਾਮਿਆਂ ਦੀ ਸੇਲ ਆ, ਦੇਖ ਸਕਦੇ ਆ। ਨਾਲ ਹੀ ਟਰੈਕ ਸੂਟ, ਟਰੈਕ ਸੂਟ ਦੀ ਸੇਲ ਲੱਗੀ ਹੋਈ ਆ ਤੇ ਦੇਖ ਸਕਦੇ ਆ। ਇੱਧਰ ਵੀ ਸੇਲ ਲੱਗੀ ਹੋਈ ਆ। ਲੋ ਜੀ, ਇੱਧਰ 200-200 ਸੇਲ ਲੱਗੀ ਹੋਈ ਆ।
ਭਈਆ, 200 ਰੁਪਏ, 200 ਰੁਪਏ, 200 ਰੁਪਏ।
ਲੋ ਜੀ, ਇੱਧਰ 200-200 ਰੁਪਏ ਸੇਲ ਲੱਗੀ ਹੋਈ ਆ ਲੇਡੀਜ਼ ਕੋਟੀਆਂ ਦੀ। 200-200 ਰੁਪਏ ਸੇਲ ਲੱਗੀ ਹੋਈ ਹੈ ਲੇਡੀਜ਼ ਕੋਟੀਆਂ ਦੀ। ਕਲਰ ਵੀ ਇੱਥੇ ਹਰ ਇੱਕ ਤੁਹਾਨੂੰ ਮਿਲ ਜੂਗੇ। ਨਿਊ ਆ, ਪੁਰਾਣੀਆਂ ਨਹੀਂ ਹੈਗੀਆਂ। 200-200 ਰੁਪਏ ਲੱਗੀਆਂ, ਨਵੀਆਂ ਨਹੀਂ ਹੈਗੀਆਂ, ਪੁਰਾਣੀਆਂ ਆ ਜੀ। ਜੀ, ਇੱਧਰ ਸੂਟਾਂ ਦੀ ਸੇਲ ਵੀ ਲੱਗੀ ਹੋਈ ਆ। 400। ਲੋ ਜੀ, ਇੱਧਰ ਸੂਟਾਂ ਦੀ ਸੇਲ ਲੱਗੀ ਹੋਈ ਹੈ, 400-400 ਰੁਪਏ, 400-400 ਰੁਪਏ ਸੂਟਾਂ ਦੀ ਸੇਲ ਲੱਗੀ ਹੋਈ। ਇੱਧਰ ਵੀ ਸੂਟਾਂ ਦੀ ਸੇਲ ਲੱਗੀ ਹੋਈ, ਇੱਧਰ ਵੀ ਦੇਖ ਸਕਦੇ, ਕਲਰ ਸਾਰੇ ਮਿਲ ਜੂਗੇ ਤੁਹਾਨੂੰ। ਸੂਟਾਂ ਦੀ ਸੇਲ ਲੱਗੀ ਹੋਈ ਹੈ ਜੀ।